Punjabi Culture ਵਲੌਗ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਕੱਲ੍ਹ ਇਸ ਚੀਜ਼ ਦੀ ਵਰਤੋਂ ਕੋਈ ਟਾਵਾਂ ਬਿਰਲਾ ਘਰ ਹੀ ਕਰਦਾ ਏ, ਉਹ ਵੀ ਪਿੰਡਾਂ ਵਿੱਚ। ਸੋ ਕਿਰਪਾ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਕੇ ਜਾਣਾ ਜੀ। ਸੋ ਚਲੋ ਜੀ, ਦਿਖਾਉਣਾ ਤੁਹਾਨੂੰ ਅੱਜ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੀਆਂ ਰਸੋਈਆਂ ਵਿੱਚ ਵਰਤੀ ਜਾਂਦੀ ਸੀ। ਸੋ ਇਹ ਚੀਜ਼ ਹੈਗੀ ਜੀ ਚੁੱਲ੍ਹਾ, ਜਿਹਦੇ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ। ਚੁੱਲ੍ਹਾ ਪੰਜਾਬੀ ਵਿਰਸੇ ਦਾ ਅਨਿੱਖੜਵਾਂ ਅੰਗ ਏ। ਚੁੱਲ੍ਹਾ ਹਰ ਘਰ ਦੀ ਆਸਥਾ ਹੁੰਦਾ ਸੀ। ਚੁੱਲ੍ਹੇ ਬਿਨਾਂ ਘਰ ਸਰਾਵਾਂ ਬਣ ਜਾਂਦੇ ਸਨ। ਤਾਂ ਹੀ ਤਾਂ ਇਸ ਗੀਤ ਵਿੱਚ ਇਸ ਤਰ੍ਹਾਂ ਜ਼ਿਕਰ ਆਉਂਦਾ ਏ: ਚੁੱਲ੍ਹੇ ਅੱਗ ਨਾ ਘੜੇ ਦੇ ਵਿੱਚ ਪਾਣੀ, ਛੜਿਆਂ ਦੀ ਜੂਨ ਬੁਰੀ। ਚੁੱਲ੍ਹੇ ਦੁਆਲੇ ਘੁੰਮਦੇ ਪੰਜਾਬੀ ਵਿਰਸੇ ਵਿੱਚ ਸੈਂਕੜੇ ਮੁਹਾਵਰੇ ਵੀ ਹਨ, ਜਿਵੇਂ ਚੁੱਲ੍ਹੇ ਡਾਹੁਣਾ, ਚੁੱਲ੍ਹੇ ਵਿੱਚ ਪੈਣਾ, ਚੁੱਲ੍ਹਾ ਬਾਲਣਾ, ਚੁੱਲ੍ਹਾ ਮੋੜਨਾ, ਚੁੱਲ੍ਹਾ ਠੰਡਾ ਹੋਣਾ, ਚੁੱਲ੍ਹੇ ਜੋਗੀ, ਚੁੱਲ੍ਹੇ ਉੱਤੋਂ ਦੀ ਵਾਰੇ ਹੋਣਾ ਆਦਿ ਮੁਹਾਵਰੇ ਹਨ। ਅੱਜ ਦੇ ਸ਼ਹਿਰੀ ਬੱਚਿਆਂ ਨੂੰ ਚੁੱਲ੍ਹੇ ਦੀ ਸ਼ਕਲ ਦਾ ਵੀ ਪਤਾ ਨਹੀਂ ਹੋਣਾ। ਚੁੱਲ੍ਹਾ 1 ਫੁੱਟ ਉੱਚਾ ਹੁੰਦਾ ਸੀ ਤੇ ਇਹ ਤਿੰਨ ਪਾਸਿਆਂ ਤੋਂ ਘਿਰਿਆ ਹੁੰਦਾ ਸੀ, ਜਿਸ ਤਰ੍ਹਾਂ ਇਹ ਤਸਵੀਰ ਵਿੱਚ ਤੁਸੀਂ ਸਾਹਮਣੇ ਪਿਆ ਦੇਖ ਰਹੇ ਹੋ। ਅਗਲਾ ਪਾਸਾ ਖਾਲੀ ਹੁੰਦਾ ਸੀ, ਜਿਵੇਂ ਇਹ ਪਾਸਾ ਜਿੱਥੇ ਬਾਲਣ ਲਗਾਇਆ ਜਾਂਦਾ ਸੀ।
ਚੁੱਲ੍ਹੇ ਦਾ ਉਤਲਾ ਭਾਗ ਹੇਠਲੇ ਭਾਗ ਨਾਲੋਂ ਚੌੜਾ ਹੁੰਦਾ ਸੀ, ਤਾਂ ਕਿ ਨਿੱਕੇ ਤੋਂ ਨਿੱਕੇ ਦੇਗੇ ਪਤੀਲੇ ਵੀ ਉਸ ਉੱਤੇ ਰੱਖੇ ਜਾ ਸਕਣ। ਜਦ ਚੁੱਲ੍ਹੇ ਦਾ ਉਤਲਾ ਭਾਗ ਹੁੰਦਾ ਸੀ, ਹੇਠਲੇ ਭਾਗ ਨਾਲੋਂ ਸੌੜਾ ਹੁੰਦਾ ਸੀ, ਜਾਣੀ ਕਿ ਤੰਗ ਹੁੰਦਾ ਸੀ, ਤਾਂ ਕਿ ਨਿੱਕੇ ਤੋਂ ਨਿੱਕੇ ਦੇਗੇ ਪਤੀਲੇ ਇਸ ਉੱਤੇ ਰੱਖੇ ਜਾ ਸਕਣ। ਰੋਟੀ ਪਕਾਉਣ ਨੂੰ ਚੁੱਲ੍ਹਾ ਚੌਂਕਾ ਕਰਨਾ ਕਹਿੰਦੇ ਸਨ। ਸੁਆਣੀਆਂ ਚੁੱਲ੍ਹੇ ਨੂੰ ਹਮੇਸ਼ਾ ਗਊ ਦੇ ਗੋਹੇ ਨਾਲ ਸਾਫ਼ ਕਰਕੇ ਤੇ ਪੋਚ ਕੇ ਰੱਖਦੀਆਂ ਸਨ। ਚੁੱਲ੍ਹੇ ਦੀਆਂ ਕੰਧਾਂ ਉੱਤੇ ਕਦੇ ਜੂਠ ਨਹੀਂ ਸੀ ਰੱਖੀ ਜਾਂਦੀ। ਜਿਹੜੇ ਇਹ ਚੀਜ਼ਾਂ ਨੇ, ਇਹਨਾਂ ਉੱਤੇ ਕੋਈ ਜੂਠੀ ਕੌਲੀ ਵਗੈਰਾ ਜਾਂ ਗਲਾਸ ਵਗੈਰਾ ਨਹੀਂ ਸੀ ਰੱਖੀ ਜਾਂਦੀ। ਚੁੱਲ੍ਹੇ ਦੀ ਅੱਗ ਬੁਝਾਉਣ ਵਾਸਤੇ ਜੂਠਾ ਪਾਣੀ ਨਹੀਂ ਸੀ ਵਰਤਿਆ ਜਾ ਸਕਦਾ। ਜੇ ਕੋਈ ਬੱਚਾ ਵੀ ਚੁੱਲ੍ਹੇ ਵਿੱਚ ਚੂਲੀ ਕਰਦਾ ਤਾਂ ਉਸ ਨੂੰ ਬਹੁਤ ਮਾਰ ਪੈਂਦੀ ਸੀ। ਲੋਕ ਆਪਣੇ ਚੁੱਲ੍ਹੇ ਵਿੱਚ ਅੱਗ ਦੱਬ ਲੈਂਦੇ ਸਨ, ਜੋ ਰਾਤ ਭਰ ਬਿਨਾਂ ਧੂਏ ਮਘਦੀ ਰਹਿੰਦੀ ਸੀ। ਸਾਂਝੇ ਘਰ ਦਾ ਵੀ ਇੱਕ ਹੀ ਚੁੱਲ੍ਹਾ ਹੁੰਦਾ ਸੀ। ਸਿਆਲਾਂ ਦੇ ਦਿਨੀਂ ਸਾਰਾ ਪਰਿਵਾਰ ਚੁੱਲ੍ਹੇ ਦੇ ਅੱਗੇ ਅੱਗ ਵੀ ਸੇਕਦਾ ਅਤੇ ਰੋਟੀ ਵੀ ਖਾਂਦਾ ਸੀ। ਚੱਕਵੇਂ ਜਾਂ ਚਾਵੇਂ ਚੁੱਲ੍ਹੇ ਵੀ ਹੁੰਦੇ ਸਨ, ਜਿਸ ਤਰ੍ਹਾਂ ਇਹ ਤੁਸੀਂ ਸਾਹਮਣੇ ਪਿਆ ਦੇਖ ਰਹੇ ਹੋ, ਇਸ ਤਰ੍ਹਾਂ ਦੇ। ਚੱਕਵੇਂ ਤੇ ਚਾਵੇਂ ਚੁੱਲ੍ਹੇ ਵੀ ਹੁੰਦੇ ਸਨ, ਜਿਹੜੇ ਧੁੱਪੇ ਛਾਵੇਂ ਕੀਤੇ ਜਾ ਸਕਦੇ ਸਨ। ਬਹੁਤੇ ਚੁੱਲ੍ਹੇ ਫਿਕਸ ਹੁੰਦੇ ਸਨ, ਜੋ ਇੱਕ ਜਗ੍ਹਾ ਹੀ ਫਿੱਟ ਕੀਤੇ ਹੁੰਦੇ ਸਨ ਤੇ ਉੱਥੇ ਹੀ ਖਾਣਾ ਬਣਾਇਆ ਜਾਂਦਾ ਸੀ। ਸੋ ਲੋਕ ਗੀਤਾਂ ਵਿੱਚ ਇਸ ਤਰ੍ਹਾਂ ਚੁੱਲ੍ਹੇ ਦਾ ਜ਼ਿਕਰ ਆਉਂਦਾ ਏ। ਠੰਡੇ ਚੁੱਲ੍ਹੇ ਤਪਦੇ ਸੀਨੇ, ਕਲਾ ਨੇ ਇਹ ਵੀ ਕੀਤਾ ਘਰ ਘਰ, ਲਾਵੀਂ ਸਿੱਟੀਆਂ ਚੁੱਲ੍ਹੇ ਦੇ ਵਿੱਚ, ਭੱਤਾ ਲੈ ਕੇ ਜਾਣਾ ਖੇਤ ਨੂੰ। ਸੋ ਚੁੱਲ੍ਹੇ ਦਾ ਜ਼ਿਕਰ ਬਹੁਤ ਸਾਰੇ ਲੋਕ ਗੀਤਾਂ ਵਿੱਚ ਵੀ ਆਉਂਦਾ ਏ।
ਸੋ ਪਹਿਲੇ ਸਮੇਂ ਦੀਆਂ ਜਿਹੜੇ ਸਵਾਣੀਆਂ ਹੁੰਦੀਆਂ ਸੀ, ਉਹ ਇਹਨਾਂ ਚੁੱਲ੍ਹਿਆਂ ਨੂੰ ਲਿਪ ਪੋਚ ਕੇ ਰੱਖਦੀਆਂ ਸਨ। ਪਹਿਲਾਂ ਮਿੱਟੀ ਨਾਲ ਲਿਪਿਆ ਜਾਂਦਾ ਸੀ ਤੇ ਫਿਰ ਇਹਨਾਂ ਉੱਤੇ ਦੇਖੋ ਫੁੱਲ ਬੂਟੇ ਵੀ ਪਾਏ ਜਾਂਦੇ ਸੀ ਇਸ ਤਰ੍ਹਾਂ, ਤਾਂ ਕਿ ਦੇਖਣ ਨੂੰ ਸੋਹਣਾ ਲੱਗੇ। ਤੇ ਬਾਅਦ ਵਿੱਚ ਲਿਪਣ ਤੋਂ ਬਾਅਦ ਇਸ ਉੱਤੇ ਪਾਂਡੂ ਮਿੱਟੀ ਫੇਰੀ ਜਾਂਦੀ ਸੀ, ਜਿਹਦੇ ਨਾਲ ਕਿ ਬਹੁਤ ਹੀ ਸਫਾਈ ਆ ਜਾਂਦੀ ਸੀ। ਆਹ ਦੇਖੋ, ਇਹਦੇ ਉੱਪਰ ਵੀ ਪਾਂਡੂ ਮਿੱਟੀ ਫੇਰੀ ਹੋਈ ਆ, ਦੇਖਣ ਨੂੰ ਬਹੁਤ ਹੀ ਖੂਬਸੂਰਤ ਲੱਗ ਰਿਹਾ ਹੈ। ਸੋ ਇਹ ਚੁੱਲ੍ਹੇ ਸਵਾਣੀਆਂ ਆਪ ਹੀ ਤਿਆਰ ਕਰ ਲੈਂਦੀਆਂ ਸਨ। ਮਿੱਟੀ ਵੀ ਆਮ ਹੀ ਪਿੰਡਾਂ ਵਿੱਚ ਮਿਲ ਜਾਂਦੀ ਸੀ ਤੇ ਉਹਨਾਂ ਨੂੰ ਮਿੱਟੀ ਨੂੰ ਗੁੰਨ੍ਹ ਕੇ, ਉਹ 'ਚ ਤੂੜੀ ਮਿਲਾ ਕੇ ਉਸ ਨੂੰ ਚੰਗੀ ਤਰ੍ਹਾਂ ਗੁੰਨ੍ਹ ਲਿਆ ਜਾਂਦਾ ਸੀ। ਤੇ ਫਿਰ ਚੁੱਲ੍ਹੇ ਬਣਾਏ ਜਾਂਦੇ ਸਨ। ਸੋ ਅੱਜ ਕੱਲ੍ਹ ਦੀਆਂ ਇਹ ਸਵਾਣੀਆਂ ਇਹ ਕਲਾ ਭੁੱਲਦੀਆਂ ਜਾ ਰਹੀਆਂ ਨੇ। ਇਸ ਕਲਾ ਨੂੰ ਵੀ ਸਾਂਭਣ ਦੀ ਜ਼ਰੂਰਤ ਆ ਤੇ ਇਹਨਾਂ ਚੁੱਲ੍ਹਿਆਂ ਨੂੰ ਵੀ। ਪਰ ਅੱਜ ਕੱਲ੍ਹ ਬਾਲਣ ਦੀ ਘਾਟ ਕਰਕੇ ਜਾਂ ਸਮੇਂ ਦੀ ਘਾਟ ਕਰਕੇ ਲੋਕ ਚੁੱਲ੍ਹੇ ਦੀ ਵਰਤੋਂ ਨਹੀਂ ਕਰਦੇ। ਇਹਨਾਂ ਦੀ ਜਗ੍ਹਾ 'ਤੇ ਹੁਣ ਬਿਜਲੀ ਵਾਲੇ ਗੀਜ਼ਰ, ਬਿਜਲੀ ਵਾਲੇ ਚੁੱਲ੍ਹੇ ਜਾਂ ਫਿਰ ਗੈਸੀ ਚੁੱਲ੍ਹੇ ਘਰਾਂ ਵਿੱਚ ਆ ਗਏ ਨੇ, ਜਿਨ੍ਹਾਂ ਉੱਤੇ ਕਿ ਖਾਣਾ ਪਕਾਇਆ ਜਾਂਦਾ ਏ। ਸੋ ਇਹਨਾਂ ਨੂੰ ਲੋਕੀ ਭੁੱਲਦੇ ਜਾ ਰਹੇ ਨੇ, ਮਿੱਟੀ ਦੇ ਚੁੱਲ੍ਹਿਆਂ ਨੂੰ। ਸੋ ਅੱਜ ਦੀ ਜਾਣਕਾਰੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ।
ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਕਿਰਪਾ ਕਰਕੇ ਹੁਣ ਤੁਸੀਂ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਅਗਲੇ ਬਲੌਗ ਵਿੱਚ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।